ਵਿੱਦਨਾਈ ਬਸ ਸਤਿ ਆਹ ਆਦਰਨੀਏ ਸਾਡੇ ਭਾਜੀ ਰੇਂਦਰભાઈ ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਤੋਂ ਬਾਅਦ ਜਿਨ੍ਹਾਂ ਨਾਲ ਬਹੁਤ ਲੰਬੇ ਚਿਰ ਤੋਂ ਪੰਜਾਬ ਬਾਰੇ ਪੰਜਾਬ ਦੇ ਹਲਾਤਾਂ ਬਾਰੇ ਬਹੁਤ ਲੰਬੀਆਂ ਗੱਲਾਂ ਜਿਹੜੀਆਂ ਕਰਨ ਕਰ ਰਹੇ ਜਗਤ ਵਧੀਆ ਰਹੀਆਂ ਕਰਨ ਮਹਿੰਦਰਾ ਰਾਜਾ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਨੇ ਸਾਡੇ ਕਿਉਂਕਿ ਜੁਆਇੰਟ ਪੰਜਾਬ ਚ ਇਕੱਠਾ ਹੀ ਹਿਮਾਚਲ ਹਰਿਆਣਾ ਪੰਜਾਬ ਸੀ ਉਹ ਪੰਜਾਬੀ ਸੁਣਦੇ ਵੀ ਨੇ ਪੰਜਾਬੀ ਬੋਲਦੇ ਵੀ ਨੇ ਜਾਣਦੇ ਵੀ ਨੇ ਮੰਨ ਲੀਏ ਡੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਉਦੋਂ ਬਾਅਦ ਸਾਡੇ ਸੰਗਠਨ ਮੰਤਰੀ ਦਾਨ ਸਿੰਘ ਜੀ ਸਾਡੇ ਜਲ ਸਰੋਤ ਮੰਤਰੀ ਨੇ ਸ਼ਿਕਾਵਤ ਸਾਹਿਬ ਸਨੀਰ ਜਾਖੜ ਜੀ ਆਪਕਾ ਕੀ ਲੋਕ ਸਾਡੇ ਹੋ ਗਿਆ ਰੱਖਣਾ ਕਿ ਸਾਡੇ ਲਿਹਾੜੇ ਦੀ ਜਿੰਦਰ ਯਾਰ ਕੀ ਕਰੀ ਜੀ ਬੀਜੇਪੀ ਜਿਨ੍ਹਾਂ ਦਾ ਮੈਂ ਧੰਨਵਾਦੀ ਆ ਦਿਲ ਦੀਆਂ ਗ੍ਰਹਾਈਆਂ ਬਹੁਤ ਆ ਬਹੁਤ ਰਿਹਾ ਤੇ ਆ ਜਿਨ੍ਹਾਂ ਨੇ ਮੈਨੂੰ ਠੀਕ ਹੈ ਆਪਣੇ ਪਰਿਵਾਰ ਦਾ ਉਹ ਚੁੱਪ ਰਿਹਾ ਜਿੱਸਾ ਬਣਾਇਆ ਪਰਿਵਾਰ ਦਾ ਸਾਥੀ ਬਣਾਇਆ ਮੈਂ ਬਹੁਤ ਦਿਲ ਦੀਆਂ ਗ੍ਰਹਾਈਆਂ ਤੋਂ ਇਹਨਾਂ ਦਾ ਧੰਨਵਾਦ ਦੋ ਤਿੰਨ ਪ੍ਰਮੁੱਖ ਗੱਲਾਂ ਸਭ ਤੋਂ ਪਹਿਲੀ ਪੰਜਾਬ ਕਿਉਂਕਿ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਵਿੱਚ ਬਹੁਤ ਤਾਕਤਾਂ ਐਸੀਆਂ ਐ ਜਿਹੜੀਆਂ ਹਮੇਸ਼ਾ ਪੰਜਾਬ ਨੂੰ ਪੰਜਾਬ ਦੇ ਅਮਨ ਸ਼ਾਂਤੀ ਨੂੰ ਹਮੇਸ਼ਾ ਬੰਕਰ ਦੀ ਕੋਸ਼ਿਸ਼ ਕਰਦੀ ਤੇ ਉਸ ਅਮਨ ਚੈਨ ਨੂੰ ਬਹਾਲ ਰੱਖਣ ਲਈ ਉਸ ਪੰਜਾਬ ਨੂੰ ਦੁਸ਼ਮਣਾਂ ਤੋਂ ਬਚਾ ਕੇ ਰੱਖਣ ਲਈ ਜੇ ਕੋਈ ਅੱਜ ਸਭ ਤੋਂ ਮਜ਼ਬੂਤ ਜャ ਮਜ਼ਬੂਤੀ ਨਾਲ ਸਾਹਮਣੇ ਆ ਰਿਹਾ ਉਹ ਬੀਜਪੀਆ ਬੀਜਪੀ ਦੀ ਸਰਕਾਰ ਕਿਉਂਕਿ ਮੈਨੂੰ ਪਤਾ ਜਿਵੇਂ ਮੇਰੇ ਦਾਦਾ ਜੀ ਸਰਦਾਰ ਬਿਆਨ ਸਿੰਘ ਜੀ ਨੇ ਉਦੋਂ ਬੀਜਪੀ ਨਾਲ ਰਲ ਕੇ ਚਾਹੇ ਉਹ ਲੀਡਰ ਅੱਜ ਹੈਗੇ ਚਾਹੇ ਉਹ ਲੀਡਰ ਉਹਨਾਂ ਦੇ ਮਨਾਲਦੇ ਉਹ ਸ਼ਹੀਦ ਹੋ ਗਏ ਇੱਕ ਮੁੱਠ ਹੋ ਕੇ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਅੱਜ ਪ੍ਰਾਇੋਰਟੀ ਕਿਉਂਕਿ ਅੱਤਵਾਦ ਅੱਜ ਦਾ ਬਦਲ ਗਿਆ ਅੱਜ ਅੱਤਵਾਦ ਗੈਂਗਸਟਰਾਂ ਦੇ ਸ਼ਕਲ ਚ ਅੱਜ ਵਿਦੇਸ਼ਾਂ ਚ ਬਹਿ ਕੇ ਉਹ ਰੋਜ਼ ਕਿਤੇ ਨਾ ਕਿੰਗੇ ਲੋਕਾਂ ਨੂੰ ਮਾਰ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਬਿਪਾਰੀ ਲੈ ਰਹੇ ਆ ਕਿਤੇ ਨਾ ਕਿਤੇ ਲੋਕਾਂ ਨੂੰ ਲੁੱਟ ਰਹੇ ਆ ਉਹਦੇ ਵਿੱਚ ਤੁਸੀਂ ਰੋਜ਼ ਇਹ ਹਾਲਾਤ ਪੰਜਾਬ ਦੇ ਦੇਖਦੇ ਹੋ ਕਿਉਂਕਿ ਸਭ ਤੋਂ ਪ੍ਰਾਇੋਰਟੀ ਇਹ ਆ ਜਿਹਦੇ ਕਰਕੇ ਸਾਡੀ ਇੰਡਸਟਰੀ ਲੁਧਿਆਣਾ ਤਾਂ ਮੇਨ ਇੰਸਟਰੀ ਟਾਪ ਰੋਜ਼ ਕਿਸੇ ਨਾ ਗੱਲ ਕਰੋ ਅਗਲਾ ਕਹਿੰਦਾ ਜੀ ਮੈਂ ਚੱਕ ਛੱਡ ਕੇ ਬਧਿਆਪਰਦੇਸ਼ ਜਾ ਰਹੇ ਮੈਂ ਛੱਡ ਕੇ ਯੂਪੀ ਜਾ ਰਹੇ ਹਾਂ ਕਿਉਂ ਕਿ ਉੱਥੇ ਸਰਕਾਰਾਂ ਜਿਹੜੀਆਂ ਬੀਜੇਪੀ ਦੀਆਂ ਨੇ ਉਹ ਇਸ ਤਰੀਕੇ ਨਾਲ ਤਕੜੇ ਹੋ ਕੇ ਕੰਮ ਕਰ ਰਹੀਆਂ ਉੱਥੇ ਕਿਸੇ ਵੀ ਐਂਟੀ ਨੈਸ਼ਨਲ ਨੂੰ ਮਾੜੇ ਬੰਦੇ ਨੂੰ ਉਹ ਸਿਰ ਨਹੀਂ ਚੱਕਣ ਦਿੰਦੇ ਤੇ ਆਮ ਇਨਸਾਨ ਚਾਹੁੰਦਾ ਕੀ ਹੈ ਸਭ ਤੋਂ ਪਹਿਲਾਂ ਉਹ ਆਪਣੀ ਅਮਨ ਸ਼ਾਂਤੀ ਵੀਸ ਆਰਾਮ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਪੰਜਾਬ ਚ ਜਿਹੜੀ ਪਿਛਲੇ 23 ਸਾਲਾਂ ਤੋਂ ਉਹ ਵੇਚ ਐ ਨਾ ਲੋਕ ਵਿਦੇਸ਼ਾਂ ਚ ਜਾ ਰਹੇ ਆ ਪਰ ਉਹ ਗੈਂਗਸਟਰ ਜਿਹੜੇ ਅਤਵਾਦੀ ਰੂਪ ਚ ਉੱਥੇ ਵੀ ਪਿੱਛਾ ਨਹੀਂ ਛੱਡ ਰਹੇ ਤੇ ਇਸ ਕਰਕੇ ਪੰਜਾਬ ਨਸ਼ੇ ਦੇ ਹਲਾਤ ਸਾਰੀਆਂ ਸਰਕਾਰਾਂ ਰਹੀਆਂ ਕਿਸੇ ਨੇ ਰੋਕਿਆ ਕਾਂਗਰਸ ਵੀ ਰਹੀ ਹੁਣ ਆਮ ਆਦਮੀ ਪਾਰਟੀ ਆ ਵਾਅਦੇ ਕਰਦੇ ਰਹੇ ਪਰ ਪੰਜਾਬ ਉਦੋਂ ਵੱਧ ਡੁੱਬਦਾ ਰਿਹਾ ਇਸ ਕਰਕੇ ਜੋ ਸੋਕ મોદી ਸਾਹਿਬ ਦੀ ਹੈ ਚਾਹੇ ਉਹ ਦੇਸ਼ ਦੀ ਗੱਲ ਕਰਨ ਕਿ ਕਿਤੇ ਕਿਤੇ ਲੈ ਕੇ ਜਿਸ ਇਨਸਾਨ ਨੇ 47 ਦੀ ਗੱਲ 20047 ਦੀ ਗੱਲ ਜਿਨ੍ਹਾਂ ਨੇ ਦੇਸ਼ ਨੂੰ ਤੀਜੇ ਨੰਬਰ ਤੇ ਵਿਕਸਿਤ ਭਵਿੱਖ ਬਣਾਉਣ ਦੀ ਤੀਜੇ ਨੰਬਰ ਤੇ ਗੱਲ ਕਰਤੀ ਪ੍ਰਿੰਸ ਸਾਹਿਬ ਤੇ ਫਿਰ ਆਪਾਂ ਕਿਉਂ ਨਾ ਜੀ ਆਪਣਾ ਪੰਜਾਬ ਅਸੀਂ ਕਿਉਂ ਪਿੱਛੇ ਰਹਿ ਜਾਈਏ ਉਸ ਯੱਗ ਦੇ ਵਿੱਚ ਪੰਜਾਬ ਕਿਉਂ ਨਾ ਅੱਗੇ ਜਾਵੇ ਇਹ ਉਹਨੂੰ ਸਭ ਚੀਜ਼ਾਂ ਨੂੰ ਦੇਖਦੇ ਹੋਏ ਤੇ ਪਹਿਲੀ ਗੱਲ ਸਭ ਤੋਂ ਅੱਜ ਤੱਕ ਬੀਜੇਪੀ ਜੀ ਨੇ ਬਹੁਤ ਮਿਹਨਤ ਕੀਤੀ ਹੈ ਮੈਂ ਤਾਂ ਕਿਹਾ ਬੀਜੇਪੀ ਦੀ ਲੀਡਰਸ਼ਿਪ ਵੀ ਭਾਈ ਇਹ ਵੀ ਤੁਸੀਂ ਬੀਜਿਆ ਹੋਇਆ ਮਿਹਨਤ ਕਰਕੇ ਜਿਹੜੀ ਬੀਜੇਪੀ ਨੂੰ ਇੱਥੇ ਤੱਕ ਲੈ ਕੇ ਆਏ ਅੱਜਾਂ ਬਿਲਡਿੰਗਾਂ ਮਨਾਰ ਦਿਖ ਰਹੇ ਆ ਖੜੇ ਅਸੀਂ ਅੱਜ ਜੁਆਇਨ ਕਰਕੇ ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ ਬੀਜੇਪੀ ਵੀ ਟੀਮ ਅਕਾਲੀ ਦਲ ਇਹ ਟੀਮ ਤੇ ਬੀਜਪੀ ਕੋਲ ਥੱਲੇ ਖੇਡਣ ਦਾ ਮੌਕਾ ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ ਤੇ ਜਦੋਂ ਸੈਂਟਰ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ ਬੀਜਪੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ ਬੀਜਪੀ ਅਗਵਾਈ ਦੇਣ ਲਈ ਤਿਆਰ ਆ ਤੇ ਉਸ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਅਰਗੇ ਜਿਹੜੇ ਦੇਸ਼ ਦੀ ਗੱਲ ਕਰਦੇ ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ ਤੇ ਸਾਡੇ ਕੋਲੇ ਤੋਂ ਵੱਡੀਆਂ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਉਹ ਤੋਂ ਬਾਅਦ ਯਾਰ ਦੇਖੋ ਤਾਂ ਸਹੀ ਕਰਤਾਰਪੁਰ ਸਾਹਿਬ ਲੰਘਾ ਜਿਹੜਾ ਕਿ ਲੱਖਾਂ ਨਹੀਂ ਕਰੋੜਾਂ ਅਰਦਾਸਾਂ ਰੋਜ਼ ਹੁੰਦੀਆਂ ਸੀ ਵਿਦੇਸ਼ਾਂ ਚ ਪੂਰੇ ਕਰੋੜਾਂ ਵਿੱਚ ਤੇ ਉਹ ਕਰਤਾਰਪੁਰ ਸਾਹਿਬ ਲੰਘਾ ਕਿਨਾਂ ਨਹੀਂ ਖੋਲੇ ਮੋਦੀ ਸਰਕਾਰ ਨੇ ਖੋਲਿਆ ਜੇ ਗੱਲ ਕਰੀਏ ਮੈਂ ਹੁਣੀ ਦੇਖ ਰਿਹਾ ਸੀ ਸ਼ਹਿਬਜ਼ਾਦਿਆਂ ਦੇ ਨਾਂ ਤੇ ਇਹ ਮਸਾਲੂ ਤੋਂ ਵੱਡੀ ਕੁਰਬਾਨੀਆਂ ਹੀ ਨਹੀਂ ਕੋਈ ਵੀਰ ਬਾਲਦੇਵਸ ਕਿਸੇ ਨੇ ਕਦੇ ਨਹੀਂ ਸੋਚਿਆ ਸੀ ਤੇ ਕਿਹਨੇ ਸੋਚਿਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਤੇ ਬੀਜੇਪੀ ਸਰਕਾਰ ਨੇ ਸੋਚਿਆ ਉਦੋਂ ਬਾਅਦ 550 ਸਾਲਾ ਗੁਰੂ ਨਾਨਕ ਦੇਵ ਜੀ 350 ਸਾਲਾ ਗੁਰੂ ਗੋਬਿੰਦ ਸਿੰਘ ਜੀ 400 ਸਾਲਾ ਗੁਰੂ ਤੇਗ ਬਹਾਦਰ ਜੀ ਚਾਹੇ ਬਿਹਾਰ ਦੀ ਗੱਲ ਹੋਵੇ ਮੈਂ ਕਹਿੰਦਾ ਨਜ਼ਾਰਾ ਕਰੋੜ ਦੇਖੋ ਮੈਂ ਕੁਝ ਦਿਨ ਪਹਿਲਾਂ ਜਾ ਕੇ ਆਇਆ ਉੱਥੇ ਕਸ਼ ਕੰਮ ਹੋ ਰਿਹਾ ਉੱਥੇ ਕੋਈ ਗੁਰਦੁਆਰਾ ਸਾਹਿਬ ਲਈ ਫਲਾਈਓਵਰ ਬਣ ਰਹੇ ਕੋਈ ਪੁਲ ਬਣ ਰਹੇ ਕੱਲੇ ਤੇ ਕਿਹਨੇ ਮੈਂ ਹੁਣੇ ਹੀ ਫੜ ਰਿਹਾ ਸੀ ਕਿ ਕਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿਸ ਇੱਜ਼ਤ ਮਾਨ ਨਾਲ ਕੈਬਨਿਟ ਮੰਤਰੀ ਗਏ ਅਫਗਾਨਿਸਤਾਨ ਤੋਂ ਜਦੋਂ ਉਹ ਸਰੂਪ ਆਏ ਦਿੱਕਸ਼ ਸ਼ਾਨ ਨਾਲ ਮਾਣ ਵਧਿਆ ਸਾਡਾ ਜੇ ਦਰਬਾਰ ਸਾਹਿਬ ਦੀ ਗੱਲ ਕਰੀਏ ਤੇ ਬਾਹਰੋਂ ਉੱਥੇ ਬੜੀ ਲੋਕ ਚੜਾਵਾ ਚੜਾਉਂਦੇ ਆ ਐਫ ਸੀ ਆਰ ਐ ਉਹਨੂੰ ਰਜਿਸਟ੍ਰੇਸ਼ਨ ਗੁਰੂ ਹਰਮੰਦਰ ਸਾਹਿਬ ਦੀ ਕਿਸ ਜਿਹੜੀ ਬਾਹਰ ਦੀ ਸੰਗਤ ਆ ਉਹ ਡੋਨੇਸ਼ਨ ਆ ਜਿਹੜੀ ਦੇ ਸਕੇ ਉਹ ਬੜਾ ਸੌਖਾ ਕਿਤਰਾ ਚਲੋ ਇਹ ਤਾਂ ਗੱਲ ਕਰਨੀਓ ਸੀ ਜਿਹੜਾ ਹਰਮੰਦਰ ਸਾਹਿਬ ਜੀਐਸਟੀ ਤੋਂ ਬਾਹਰ ਕੱਢਣਾ ਚਲੋ ਇੱਕ ਪੁਆਇੰਟ ਜਿਹੜਾ ਦੀ காங்கிரஸ் ਪਾਰਟੀ ਅਸੀਂ ਉਦੋਂ ਸਾਰੇ ਬੈਠੇ ਅਸੀਂ ਹੈਰਾਨ ਹੋ ਗਏ ਜਿਵੇਂ ਗਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਾਂਘੇਵਾਰੀ ਗੱਲ ਖੁਸ਼ੀ ਮਨਾ ਲਈ ਚਾਹ ਚੜ੍ਹਿਆ ਤੇ ਜਦੋਂ ਰਾਮ ਮੰਦਰ ਦੀ ਗੱਲ ਆਈ ਆਪਣੇ ਚ ਕੋਈ ਅਫਸ ਸਾਰੇ ਹਿੰਦੂ ਸਿੱਖ ਮੁਸਲਮਾਨ ਸਾਰੇ ਇੱਕ ਆ ਹੀ ਹਨ ਉਦੋਂ ਹੈਰਾਨ ਹੋ ਗਏ ਅਸੀਂ ਸਾਰੇ ਹੀ ਜਦੋਂ ਇੱਕ ਚਿੱਠੀ ਜਰਨਲ ਸੈਕਟਰੀ ਨੇ ਲਿਖੀ ਤਾਂ ਮੰਤਰੀ ਜੀ ਜਾਂ ਬੀਜੇਪੀ ਜਾਂ ਮੰਂਦਰ ਕਮੇਟੀ ਮੰਂਦਰ ਕਮੇਟੀ ਦਾ ਉੱਥੇ ਦਾ ਫੈਸਲਾ ਸੀ ਨਿਯੁkte ਜਿਹੜੇ ਸੀ ਉਹ ਮੰਂਦਰ ਕਮੇਟੀ ਵੱਲੋਂ ਸੀ ਤੇ ਜਦੋਂ ਇਹਨਾਂ ਨੇ ਉਹ ਟਕਰਾਤਾ ਅਸੀਂ ਚਲੋ ਮੈਂ ਨਹੀਂ ਮੈਨੂੰ ਨਹੀਂ ਪੁੱਛਣਾ ਉਹਨਾਂ ਨੇ ਪਰ ਜੇ ਉਹ ਇਹ ਕਹਿ ਦਿੰਦੇ ਵੀ ਅਸੀਂ ਅੱਜ ਨਹੀਂ ਕੱਲ ਆਵਾਂਗੇ ਕੱਲ ਨਹੀਂ ਅਸੀਂ ਪਰਸੋਂ ਆ ਜਾਾਂਗੇ ਸਾਡਾ ਪ੍ਰਬੰਧ ਕਰ ਦੋ ਪਰ ਕੋਰੀ ਨਾ ਕਰਤੀ ਵੀ ਨਹੀਂ ਅਸੀਂ ਨਹੀਂ ਆਉਣਾ ਉਹ ਆਖਰੀ ਇਹਨਾਂ ਦੇ ਕਿਲ ਜਿਹੜੀ ਸਾਡੇ ਸਾਰਿਆਂ ਦੀ ਮਨਤ ਦੇਖ ਬਹੁਤ ਭਾਰੀ ਦੁੱਖ ਜਿਹੜਾ ਉਸ ਤੋਂ ਬਾਅਦ ਹੋਇਆ ਤੇ ਉਹਦੇ ਵਿੱਚ ਬਹੁਤ ਲੋਕਾਂ ਨੇ ਜਦੋਂ ਲੁਧਿਆਣੇ ਆ ਕੇ ਗੱਲ ਕੀਤੀ ਤੇ ਸਾਨੂੰ ਹਰੇਕ ਬੰਦੇ ਨੇ ਇਹ ਗੱਲ ਕਹੀ ਯਾਰ ਵੀ ਤੁਸੀਂ ਥੋੜੀ ਪਾਰਟੀ ਕਰ ਕੀ ਰਹੀ ਤੁਸੀਂ ਸਿਆਸਤ ਕਰੋ ਤੁਸੀਂ ਰਾਮ ਮੰਦਰ ਜਿਹੜਾ 400 500 ਸਾਲ ਬਾਅਦ ਤਕਰੀਬਨ ਉਹ ਕਰਜਾ ਜਿਹੜਾ ਸਾਡਾ ਸਾਰਾ ਸੀਗਾ ਉਹ ਮੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਲਾਇਆ ਤੇ ਅਸੀਂ ਉਸ ਦਲ ਤੇ ਵੀ ਕਿੰਨੀ ਪ੍ਰੰਤ ਕਰੀਏ ਕਿੱਧਰ ਨੂੰ ਜਾ ਰਹੇ ਹਾਂ ਤੇ ਪਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਜਿਹੜੀ ਦੱਸੀ ਆ ਵੀ ਦੇਸ਼ ਦੀ ਪ੍ਰਤੀ ਜਿਹੜੀ ਸਭ ਤੋਂ ਵੱਡੀ ਜਿਹੜੀ ਭਾਵਨਾ ਹੈ ਉਹ ਕਦ ਜਦੋਂ ਵੀ ਦੇਸ਼ ਦੇ ਪ੍ਰਤੀ ਗੱਲ ਕਦੇ ਵੀ ਬੀਜੇਪੀ ਨੇ ਚਾਹੇ ਉਹ ਕਿਸੇ ਵੀ ਦੇਸ਼ ਵਿਰੋਧੀ ਅੰਸਰ ਦੀ ਹੋਵੇ ਉਹਨੂੰ ਬੜੇ ਤਕੜੇ ਹੱਥਾਂ ਨਾਲ ਇਹ ਕਹਿ ਦਿੰਦੇ ਆ ਇਹਨੂੰ ਇਹ ਧਰਮ ਨਾਲ ਜੋੜ ਲੈਂਦੇ ਆ ਧਰਮ ਨਾਲ ਨਹੀਂ ਜਦੋਂ ਵੀ ਕੋਈ ਉਰੇ ਜਿਹਨੇ ਦੇਸ਼ ਨੂੰ ਗੁਰਦੁਆਰਿਆਂ 'ਚ ਤੋੜਪੰਨ ਕੀਤੀ ਜਿਹੜਾ ਜਿਹੜਾ ਬੰਦਾ ਉਰੇ ਆ ਕੇ ਇੱਕ ਦਵਾਰਾ ਬੰਦੂਖਾਂ ਲੈ ਕੇ ਉਹ ਲੋਕਾਂ ਨੂੰ ਇਕੱਠੇ ਕਰਨ ਲੱਗਿਆ ਸੀ ਜਦੋਂ ਲੋਕ ਡਰ ਗਏ ਸੀ ਅੰਮ੍ਰਿਤਪਾਲ ਵਰਗੇ ਜਿਹੜਾ ਤੇ ਕਿਹਨੇ ਜਦੋਂ ਸਹਿਮ ਗਏ ਸੀ ਸਾਰੇ ਵੀ ਯਾਰੇ ਦਵਾਰਾ ਕੀ ਹੋ ਰਿਹਾ ਪੰਜਾਬ ਤੇ ਕਿਹਨੇ ਉਹ ਫੈਸਲਾ ਕੀਤਾ ਇੱਕਰੇ ਵਾਲੇ ਦੀ ਲਤਾਂ ਕੰਮ ਗਈਆਂ ਸੀ ਇਸ ਕਰਕੇ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਤੇ ਮੈਂ ਇਹ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦਾ ਵਿਜੇਸ ਤਰੀਕੇ ਨਾਲ ਪੂਰੀ ਤਰੱਕੀ ਬਾਕੀ ਸੂਬਿਆਂ 'ਚ ਹੋ ਰਹੀ ਹੈ ਉਹੀ ਤਰੱਕੀ ਹੈ ਜਿਹੜੀ ਅਮਨ ਸ਼ਾਂਤੀ ਲਿਆ ਕੇ ਪੰਜਾਬ 'ਚ ਕਰਾਂਗੇ ਤੇ ਅਖੀਰ 'ਚ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਅੱਜ ਉਤਸ਼ਾਹ ਦੇਖਿਆ ਅੱਜ ਜੋ ਚਾਹ ਦੇਖਿਆ ਕਿਉਂਕਿ ਭਾਜਪਾ ਦੇ ਵਿੱਚ ਵੀ ਬਹੁਤ ਲੋਕ ਕੈਂਡੀਡੇਟਸ ਬਹੁਤ ਲੋਕ ਟੈਕਸ ਮੰਗਰੇਸ ਬਹੁਤ ਖਬਰਾਂ ਵੀ ਐਸੀਆਂ ਲੱਗਦੀਆਂ ਰਹੀਆਂ ਪਰ ਇੱਕ ਹੋ ਕੇ ਇੱਕ ਹੋ ਕੇ ਭਾਜਪਾ ਭਾਜਪਾ ਦੇ ਲੀਡਰ ਭਾਜਪਾ ਦਾ ਵਰਕਰ ਮੈਂ ਫੁੱਲਾਂ ਦੇ ਵਰਖਾ ਕੀਤੀ ਮੈਂ ਸਮਝਦਾ ਅੱਜ ਲੁਧਿਆਣਾ ਇੱਕ ਹੋ ਗਿਆ ਮੈਂ ਸਮਝਦਾ ਕੋਈ ਉਹ ਕਿਸੇ ਪਾਰਟੀ ਦੀ ਗੱਲ ਹੀ ਨਹੀਂ ਰਹੀ ਅੱਜ ਲੋਕਾਂ ਦੇ ਜਿਵੇਂ ਇੱਕ ਮੇਲਾ ਹੁੰਦਾ ਨਾ ਮੇਲੇ ਕੋਈ ਪਾਰਟੀ ਨਹੀਂ ਕੋਈ ਧਰਮ ਨਹੀਂ ਸਭ ਆਇਆ ਹੁੰਦਾ ਤੇ ਅੱਜ ਉਸ ਬੀਜੇਪੀ ਦੇ ਜਿਹੜਾ ਨਰਿੰਦਰ ਮੋਦੀ ਜੀ ਦੀ ਗੱਲ ਜਿਹੜੀ 400 ਪਾਰ ਕਰਨ ਦੀ ਗੱਲ ਉਹਦੇ ਵਿੱਚ ਅੱਜ ਲੁਧਿਆਣਾ ਹੈ ਜਿਹੜਾ 400 ਵਿੱਚ ਅੱਜ ਸ਼ਾਮਲ ਹੋ ਗਿਆ ਤੇ ਅੱਜ ਹਰ ਵਰਗ ਹਰ ਰੰਗ ਹਰ ਮੈਂ ਜਿਹੜੀਆਂ ਬਾਕੀ ਪਾਰਟੀਆਂ ਛੱਡ ਕੇ ਅੱਜ ਲੋਕ ਅੱਜ ਰੇਲਵੇ ਸਟੇਸ਼ਨ ਪਹੁੰਚੇ ਤੇ ਅੱਧਾ ਦਿਨ ਪਾਰਟੀ ਨੇ ਅੱਧਾ ਦਿਨ ਜਿਹੜੀ ਪਾਰਟੀ ਆ ਜਿਹੜੀ ਉਰੇ ਉਹਨਾਂ ਨੇ ਤਿਆਰੀ ਕੀਤੀ ਤੇ ਅੱਜ ਉਹ ਤਿਆਰੀ ਕਰਕੇ ਮੈਂ ਇਸ ਗੱਲ ਤੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਅਖੀਰ ਜੀ ਬਾਦ ਕੁਐਸਚਨ ਪੁੱਛਿਓ ਮੈਂ ਇੱਕ ਗੱਲ ਜ਼ਰੂਰ ਹਰੇਕ ਕਰਨੀ ਚਾਹੁੰਦਾ ਜੋ ਮੇਰੇ ਮਨ ਚਾ ਮੇਰੇ ਮਨ ਚ ਇੱਕ ਬਹੁਤ ਵੱਡੀ ਇਹ ਕੀ ਸਾ ਮੈਨੂੰ ਪਤਾ ਇਹ ਮੈਂ ਇਹ ਇੱਕ ਵੀ ਸ਼ਬਦ ਕੋਈ ਝੂਠ ਨਹੀਂ ਬੋਲਦਾ ਇਹ ਮੈਨੂੰ ਪਤਾ ਅੰਕਲ ਜਦੋਂ ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਭਈ ਉਹਨਾਂ ਦੇ ਮਨ ਚ ਪੰਜਾਬ ਪ੍ਰਤੀ ਕੀ ਆ ਉਹ ਮੈਂ ਉਦੋਂ ਦੇਖਿਆ ਜਦੋਂ ਫਿਰੋਜ਼ਪੁਰ ਪ੍ਰਾਈਮ ਮਿਨਿਸਟਰ ਸਾਹਮਣੇ ਪ੍ਰੋਗਰਾਮ ਬਣਾਇਆ ਹੋਣਾ ਉਹਨਾਂ ਨੇ ਮੀਂਹ ਰੀ ਤੂਫਾਨ ਜਹਾਜ ਬਠਿੰਡੇ ਕੋਈ ਉੱਥੇ ਸਰਕਾਰ ਕਾਂਗਰਸ ਦੀ ਕੋਈ ਡੀਜੀਪੀ ਨਹੀਂ ਪਹੁੰਚਿਆ ਦੇਖੋ ਇੱਕ ਚੀਜ਼ ਇੱਕ ਪ੍ਰਾਈਮ ਮਿਨਿਸਟਰ ਸਾਹਿਬ ਆਏ ਹੋਣ ਕੋਈ ਡੀਜੀਪੀ ਨਹੀਂ ਕੋਈ ਚੀਫ ਸਕੱਟਰੀ ਨਹੀਂ ਕੋਈ ਮੰਤਰੀ ਨਹੀਂ ਤੇ ਪਰ ਇੰਨਾ ਉਹਨਾਂ ਦੇ ਮਨਚ ਸੀ ਵੀ ਮੈਂ ਆਹ ਚੀਜ਼ਾਂ ਲੈ ਕੇ ਆਇਆ ਅੱਜ ਪੰਜਾਬ ਦੀ ਮੈਂ ਅਨਾਊਂਸਮੈਂਟ ਕਰਨੀ ਆ ਉਹ ਬਠਿੰਡੇ ਤੋਂ ਬਾਹਰ ਰੋਡ ਨਿਕਲ ਕੇ ਗੱਡੀ ਜਿਦਾ ਕਿ ਪ੍ਰਾਈਮ ਮਿਨਿਸਟਰ ਖਾਸ ਤੌਰ ਤੇ ਬਾਰਡਰ ਦੇ ਨਾਲ ਨਾਲ ਫਿਰੋਜ਼ਪੁਰ ਕਦੇ ਸਿਕਿਉਰਿਟੀ ਲਾਉ ਨਹੀਂ ਕਰਦੀ ਉਹਨਾਂ ਨੇ ਸਭ ਕੁਝ ਪਰੇ ਤੋੜ ਕੇ ਪੰਜਾਬ ਖਾਤਰ ਉਹ ਹਾਈ ਰੋਡ ਨਿਕਲੇ ਤੇ ਇੱਕ ਬਹੁਤ ਛੋਟੀ ਸਾਜ਼ਿਸ਼ ਕਰਕੇ ਜਿਹੜੀਆਂ ਇਨਕੁਆਰੀਆਂ ਚੱਲ ਰਹੀਆਂ ਬਹੁਤ ਛੋਟੀ ਸਾਜ਼ਿਸ਼ ਕਰਕੇ 10 20 50 ਬੰਦੇ ਇੱਕ ਐਸੀ ਜਗ੍ਹਾ ਤੇ ਪੁੱਲ ਤੇ ਉਹ ਮੂਰੇ ਟ੍ਰੈਫਿਕ ਜਾਮ ਕਰਵਾ ਦਿੱਤੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਉਹਤੇ ਰੁੱਕ ਗਏ ਉਹ ਅਕੇ ਨੇ ਜਾ ਅੱਜ ਮੈਨੂੰ ਪਤਾ ਕਿੰਨੇ ਪਰਸੈਂਟ ਉਹਨਾਂ ਨੇ ਸਿੱਧੀ ਭਾਰਤੀ ਫੌਜ ਗਿਣਤੀ 3% ਤੱਕ ਵੀ ਫੌਜ ਜਿਹੜੀ ਆ ਪੰਜਾਬ ਲਈ ਹੋਏ ਸਭ ਤੋਂ ਵੱਡਾ ਦੇਸ਼ ਦਾ ਮਿਊਜ਼ੀਅਮ ਗੁਰਨਾਨਕ ਦੇਵ ਜੀ ਦੇ ਨਾਂ ਤੇ ਉਹਨਾਂ ਨੇ ਜਿੱਥੇ ਕਰਤਾਰਪੁਰ ਸਾਹਿਬ ਆਪਣਾ ਕੋਰੀਡੋਰ ਬਣਿਆ ਉੱਥੇ ਉਹ ਸਟੀਲ ਹੱਬ ਆਫ ਇੰਡੀਆ ਜਿਹੜੀ ਉਹਨਾਂ ਨੇ ਬਣਾਉਣਾ ਸੀ ਆਪਣੇ ਗਵਿੰਦਗੜ੍ਹ IT ਹੱਬ ਉਹਨਾਂ ਨੇ ਬਣਾਉਣਾ ਸੀ ਮਹਾਲੀ ਨੂੰ ਇੱਥੇ ਤੱਕ ਗੱਲ ਕੀਤੀ ਸੀ ਏਮਸ ਜਾਂ ਇਹ ਤਾਂ ਬਹੁਤ ਉਹਨਾਂ ਨੇ ਹਰ ਇਹ ਵੀ ਸੋਚਿਆ ਸੀ ਵੀ ਜਿਹੜੇ ਧਰਮੀ ਫੌਜੀ ਨੇ ਜਿਹੜਾ ਆ ਗਏ ਉਹਨਾਂ ਨੂੰ ਵੀ ਕਿਵੇਂ ਦੁਬਾਰਾ ਉਹਨਾਂ ਦੇ ਬੱਚਿਆਂ ਨੂੰ ਅੱਗੇ ਕਿਵੇਂ ਨੌਕਰੀਆਂ ਦੇਣੀਆਂ ਇਹ ਤੁਮੇ ਤੁਹਾਨੂੰ ਬਹੁਤ ਛੋਟੀਆਂ ਗੱਲਾਂ ਦੱਸੀਆਂ ਸਾਰਾ ਪੰਜਾਬ ਦਾ ਜਿਹੜਾ ਕਿਸਾਨ ਦਾ ਕਰਜ਼ਾ ਉਹ ਬੰਨਾਂ ਨੇ ਮਾਫ ਕਰਨ ਦੀ ਗੱਲ ਲੈ ਕੇ ਆਏ ਸੀ ਪਿਆਰੀ ਕਰਕੇ ਇੰਨਾ ਕੁ ਵੱਡਾ ਸਟਰੀਨੋ ਪੈਕੇਜ ਜਿਵੇਂ ਜਿਵੇਂ ਬੱਦੀ ਚਾ ਹਿਮਾਚਲ ਚਾ ਹਿਲ ਸਟੇਟਸ ਚ ਇੰਡਸਟਰੀ ਨੂੰ ਰਿਬੀਟ ਉਸੇ ਤਰੀਕੇ ਨਾਲ ਜਿਹੜੀਆਂ ਸਾਡੀਆਂ ਬਾਰਡਰ ਦੇ ਡਿਸਟ੍ਰਿਕਟ ਨੇ ਉਹਨਾਂ ਲਈ ਖਾਸ ਤੌਰ ਤੌਰ ਤੇ ਚਾਹੇ ਉਸ ਬਰੋਟ ਪੁਰਾ ਚਾਹੇ ਉਹ ਤਰਨ ਤਰਨਾ ਚਾਹੇ ਸ੍ਰੀ ਅਮਰitsar ਸਾਹਿਬਾ ਜਿੰਨੇ ਵੀ ਬਾਰਡਰ ਦੀਆਂ ਉਹਨਾਂ ਨੂੰ ਉਸੇ ਤਰੀਕੇ ਨਾਲ ਜਿਵੇਂ ਪਹਾੜਾਂ ਦੇ ਰਾਜਿਆਂ ਨੂੰ ਇੰਡਸਟਰੀ ਨੂੰ ਸ਼ੂਟ ਮਿਲਦੀ ਆ بڑے ਤੋਂ بڑے ਪ੍ਰੋਜੈਕਟ ਵੀ ਉੱਥੇ ਆ ਸਕਣ ਉਹ ਇੰਡਸਟਰੀ ਦੇ ਵਿੱਚ ਸ਼ੂਟ ਦਾ ਆਧਾਰ ਹੋਰ ਪੁਲਿਸ ਦੀਆਂ ਉਹਨਾਂ ਨੇ ਕੰਪਨੀਆਂ ਬਣਾਉਂਦੀ ਤੇ ਮੈਂ ਕੁਝ ਚੀਜ਼ਾਂ ਜਿਹੜੀਆਂ ਮੈਂ ਹਜੇ ਭੁੱਲ ਗਿਆ ਦੁਬਾਰਾ ਦੱਸਾਂ ਇਹ ਬੰਦਿਆਂ ਨੇ ਉਹਨਾਂ ਨੂੰ ਰੋਕੇ ਉੱਥੋਂ ਜਾਣ ਇਸ ਕਰਕੇ ਉਹ ਸੁਪਨਾ ਹੈ ਜਿਹੜਾ ਉਹਨਾਂ ਦਾ ਉਹ ਦੁਬਾਰਾ ਸੱਚ ਹੋਵੇ ਉਹ ਜੂਨ ਤੋਂ ਬਾਅਦ ਪੰਜਾਬ ਦੀ ਬੀਜੇਪੀ ਜਿਹੜੀ ਉਹ ਲੱਗੇਗੀ ਜਦੋਂ ਅਸੀਂ ਆਪਣੇ ਆਪ ਨੂੰ ਤਕੜਾ ਹੋਏ ਇੱਕ ਜੀਰਾ ਸਾਰੇ ਬਣਾ ਕੇ ਲੈ ਕੇ ਜਾਵਾਂਗੇ ਤੇ ਆਪਣੇ ਆਪ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ ਜੀ ਦਸਤ ਮੈਂਬਰ ਪਾਰਟੀ